12 ਪੋਹ ਨੂੰ ਮਲੇਰਕੋਟਲਿਆ ਹਾਂ ਦਾ ਨਾਅਰਾ ਮਾਰ ਕੇ ਨਿਕਲ ਗਿਆ ਬਾਹਰ। ਜਦੋਂ ਬਾਹਰ ਨਿਕਲਿਆ ਹਾਂ ਦਾ ਨਾਅਰਾ ਮਾਰ ਕੇ, ਉਸ ਤੋਂ ਉਪਰੰਤ ਉੱਥੇ ਝੂਠਾ ਨੰਦ ਖੱਤਰੀ, ਉਹਨੇ ਪੁੱਛਿਆ, "ਲਾਲੋ, ਜੇ ਤੁਹਾਨੂੰ ਛੱਡ ਦਿੱਤਾ ਕੀ ਕਰੋਗੇ?" ਕਹਿੰਦੇ, "ਜੰਗਲਾਂ 'ਚ ਜਾਵਾਂਗੇ, ਵੱਡੀਆਂ ਸ੍ਰੀ ਸਾਹਿਬਾਂ ਪਾਵਾਂਗੇ, ਸਿੰਘਾਂ ਦੀ ਫੌਜ ਇਕੱਠੀ ਕਰਾਂਗੇ, ਤੁਹਾਡੇ ਨਾਲ ਲੜਾਂਗੇ। ਜਿੰਨਾ ਚਿਰ ਤੁਸੀਂ ਜ਼ਬਰ ਜ਼ੁਲਮ ਕਰੋਗੇ, ਓਨਾ ਚਿਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅੱਗੇ ਖੜ੍ਹੇ ਮਿਲਣਗੇ ਤੁਹਾਨੂੰ।" ਇਸ ਗੱਲੋਂ ਉਹ ਫਿਰ ਖਿਝੇ। ਉਹਨਾਂ ਕਿਹਾ ਵੀ ਇਹ ਦੇਖੋ ਸੱਪ ਦੇ ਬੱਚੇ, ਇਹ ਬਾਗੀ ਜ਼ਬਾਨ ਵਾਲੀਆਂ ਗੱਲਾਂ ਕਰ ਰਹੇ ਆ, ਇੰਨੇ ਇੰਨੇ ਛੋਟੇ ਨੇ, ਏਡੀਆਂ ਏਡੀਆਂ ਵੱਡੀਆਂ ਗੱਲਾਂ ਕਰ ਰਹੇ। ਇਹ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਤਸ਼ੱਦਦ ਕਰਨਾ, ਜਿਵੇਂ ਦੂਨਾ ਸਿੰਘ ਹੰਡੂਰੀਏ ਦੇ ਲਿਖਤ ਮੁਤਾਬਕ ਉਹ ਕਹਿੰਦੇ ਵੀ ਸਾਹਿਬਜ਼ਾਦਿਆਂ ਦੇ ਜਿਹੜੇ ਨਹੁੰ ਨੇ, ਇਹਨਾਂ ਨੂੰ ਪੱਟ ਦਿੱਤਾ, ਜ਼ਖਮ ਕਰਕੇ ਜ਼ਖਮਾਂ 'ਚ ਲੂਣ ਪਾਇਆ ਗਿਆ, ਉਂਗਲਾਂ ਖਿੱਚ ਦਿੱਤੀਆਂ ਨੇ, ਅੱਗ ਨਾਲ ਸਾੜਿਆ ਗਿਆ, ਸਮਸਾਂ ਨਾਲ, ਸੋਟੀਆਂ ਨਾਲ ਸਾਹਿਬਜ਼ਾਦਿਆਂ ਨੂੰ ਕੁੱਟਿਆ ਗਿਆ। ਔਰ ਪਿੱਪਲ ਨਾਲ ਵੀ ਉਹ ਉੱਥੇ ਤੋਂ ਲਿਖਦਾ ਵੀ ਪਿੱਪਲ ਨਾਲ ਬੰਨ੍ਹ ਕੇ ਗੁਲੇਲੇ ਵੀ ਮਾਰੇ ਗਏ। ਜਿੰਨਾ ਉਸ ਦੇ ਮੁਤਾਬਕ ਇਸ ਤਰ੍ਹਾਂ ਇੱਥੇ ਉਹਨਾਂ ਦਾ ਮਨੋਬਲ ਡੇਗਣ ਵਾਸਤੇ ਇੱਥੇ ਅੱਜ 12 ਪੋਹ ਨੂੰ ਸਾਹਿਬਜ਼ਾਦਿਆਂ ਦੇ ਉੱਤੇ ਅੰਤਾਂ ਦਾ ਤਸ਼ੱਦਦ ਕੀਤਾ ਗਿਆ ਇਸ ਧਰਤੀ ਦੇ ਉੱਤੇ। ਪਰ ਫਿਰ ਵੀ ਅਡੋਲ ਰਹੇ ਨੇ, ਡੋਲੇ ਨਹੀਂ ਕਿਸੇ ਪ੍ਰਕਾਰ ਵੀ। ਅਡੋਲ ਰਹਿ ਕਰਕੇ ਉਹਨਾਂ ਦੀ ਈਨ ਨਹੀਂ ਮੰਨੀ। ਦਾਦਾ ਸਤਿਗੁਰੂ ਜੀ ਦਾ ਰਸਤਾ, ਕਿਉਂਕਿ ਉਹਨਾਂ ਤੇ ਇਹ ਕਿਹਾ ਸੀ, ਸਾਡੇ ਬੰਸ ਦੀ ਤਾਂ ਰੀਤ ਇਹ ਆ ਰਹੀ ਹੈ, ਸੀਸ ਦਿਆ ਪਰ ਸਿਦਕ ਨਾ ਜਾਈ। ਧਰਮ ਜਿਹੜਾ ਹੈ ਉਹ ਉਹਨਾਂ ਦਾ ਜਾਂਦਾ ਨਹੀਂ ਹੈ। ਕਹਿੰਦੇ ਸਿਰ ਦੇ ਦਿੰਦੇ ਆ ਪਰ ਧਰਮ ਨਾ ਜਾਈ, ਅਸੀਂ ਆਪਣਾ ਧਰਮ ਜਿਹੜਾ ਉਹ ਛੱਡਦੇ ਨਹੀਂ ਹੈ। ਇਸੇ ਕਰਕੇ ਉਹ ਫਿਰ ਅਖੀਰ ਤੇ ਕਹਿੰਦਾ, ਧੰਨ ਧੰਨ ਗੁਰਦੇਵ ਸੁਤ, ਧਨ ਕੋ ਲੋਭ ਨਾ ਕੀਨ। ਉਹ ਕਹਿੰਦਾ ਧੰਨ ਨੇ ਗੁਰਦੇਵ ਜੀ ਦੇ ਪੁੱਤਰ ਜਿਨ੍ਹਾਂ ਨੇ ਧਨ ਦਾ, ਲਾਲਚਾਂ ਦਾ ਕੋਈ ਲੋਭ ਨਹੀਂ ਕੀਤਾ। ਧਰਮ ਰਾਖ ਕਲ ਮੋ ਗਏ, ਦਾਦੇ ਸਿਉ ਜਸ ਲੀਨ। ਆਪਣਾ ਧਰਮ ਬਚਾ ਕੇ ਗਏ ਨੇ। ਔਰ ਦਾਦੇ ਵਰਗਾ ਜਸ ਉਹਨਾਂ ਨੇ ਲਿਆ।